ਹਾਂਜੀ, ਇਸ ਵਾਰ ਕੀ ਲੱਗਦਾ ਕਿ ਬੀਜੇਪੀ ਪੰਜਾਬ ਦੇ ਵਿੱਚ 117 ਸੀਟਾਂ ਤੇ ਗੇਮ ਖੇਡੇਗੀ? ਹਾਲਾਂਕਿ ਰਵਨੀਤ ਬਿੱਟੂ ਦਾ ਵੀ ਬਿਆਨ ਆਇਆ ਸੀ ਕਿ ਅਸੀਂ ਚਾਹੁੰਦੇ ਹਾਂ ਇਸ ਵਾਰ ਕਿ ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਤੇ ਅਸੀਂ ਲੜੀਏ, ਕਿ ਕਿਸੇ ਨਾਲ ਜੇਕਰ ਅਸੀਂ ਗਠਬੰਧਨ ਕਰਦੇ ਹਾਂ, ਗੱਠ ਜੋੜ ਜੇਕਰ ਕਿਸੇ ਪਾਰਟੀ ਨਾਲ ਕਰਦੇ ਹਾਂ, ਤਾਂ ਕੀ ਭਰੋਸਾ ਕਿ ਉਹ ਸਾਡੇ ਹੀ ਜਿਹੜੇ ਸਿਧਾਂਤ ਨੇ ਉਹਨਾਂ ਤੇ ਚੱਲੂਗੀ? ਕਿ ਅਕਾਲੀ ਦਲ ਨਾਲ ਜੇਕਰ ਸਾਡਾ ਗੱਠ ਜੋੜ ਹੁੰਦਾ ਤਾਂ ਕੀ ਗਰੰਟੀ ਹੈ ਕਿ ਉਹ ਕੱਲ੍ਹ ਨੂੰ ਨਸ਼ਾ ਨਾ ਵੇਚਣਗੇ, ਜਿਹੜੇ ਇਲਜ਼ਾਮ ਉਹਨਾਂ ਤੇ ਲੱਗਦੇ ਆਏ ਨੇ? ਪਰ ਕੀ ਜੇਕਰ ਬੀਜੇਪੀ ਪੰਜਾਬ ਦੇ ਵਿੱਚ 117 ਸੀਟਾਂ ਤੇ ਖੇਡਦੀ ਹੈ ਤਾਂ ਕਿੰਨੀਆਂ ਸੀਟਾਂ ਕੱਢ ਸਕਦੀ ਹੈ? ਬੀਜੇਪੀ ਦਾ ਰੁਖ ਇਸ ਵਾਰ ਪੰਜਾਬ ਦੇ ਲਈ ਕੁਝ ਬਦਲਵਾਂ ਚੱਲ ਰਿਹਾ, ਜੋ ਮੀਟਿੰਗਾਂ ਹੋ ਰਹੀਆਂ। ਪਿੱਛੇ ਜੇ ਨਰਿੰਦਰ ਮੋਦੀ ਸਾਹਿਬ ਜਿਹੜੇ ਆ ਕੇ ਪੰਜਾਬ ਦੇ ਵਿੱਚ ਦੌਰਾ ਕਰਕੇ ਗਏ, ਉਦਘਾਟਨ ਕਰਕੇ ਗਏ, ਨਾਮ ਰੱਖ ਕੇ ਗਏ, ਤੇ ਹੁਣ ਆਉਣ ਵਾਲਾ ਸਮਾਂ 27 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਕਿੰਨੀਆਂ ਸੀਟਾਂ ਕੱਢਣ ਦੇ ਹੱਕ ਵਿੱਚ ਆ ਸਕਦੀ ਹੈ? ਪੰਜਾਬ ਦੇ ਵਿੱਚ ਜਿਹੜਾ ਵਿਰੋਧ ਹੈ ਉਹ ਬੀਜੇਪੀ ਦਾ ਹਮੇਸ਼ਾ ਹੀ ਰਿਹਾ, ਚਾਹੇ ਇਹਨਾਂ ਦੇ ਐਮਸੀ ਦੀ ਗੱਲ ਕਰ ਲਈਏ ਤਾਂ ਬਹੁਤ ਘੱਟ ਖੜ੍ਹੇ ਹੁੰਦੇ ਨੇ ਵੋਟਾਂ ਦੇ ਵਿੱਚ। ਤਕਰੀਬਨ ਜਿਹੜੀਆਂ ਆਪਾਂ ਕਹਿ ਦਈਏ ਐਮਸੀ ਦੀਆਂ ਵੋਟਾਂ ਕਹਿ ਦਈਏ, ਆਹ ਜਿਹੜੀਆਂ ਹੁਣ ਪਿੱਛੇ ਲੰਘ ਕੇ ਗਈਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ, ਉਹਨਾਂ ਦੀ ਜੇਕਰ ਗੱਲ ਕਰ ਲਈਏ ਤਾਂ ਬਹੁਤ ਘੱਟ ਆ ਜਿਹੜੇ ਇਹਨਾਂ ਦੇ ਬੰਦੇ ਉਮੀਦਵਾਰ ਜਿਹੜੇ ਖੜ੍ਹੇ ਹੁੰਦੇ ਨੇ। ਪਰ 27 ਦੀਆਂ ਚੋਣਾਂ ਨੂੰ ਲੈ ਕੇ ਕਹਿੰਦੇ ਬਹੁਤ ਸੀਰੀਅਸ ਨੇ। ਕੀ ਲੱਗਦਾ ਕਿ 117 ਸੀਟਾਂ ਤੇ ਬੀਜੇਪੀ ਲੜੇਗੀ? ਜੇਕਰ ਹੁਣ ਹਲਕਾ ਰਾਮਪੁਰਾ ਦੀ ਜੇਕਰ ਗੱਲ ਕਰ ਲਈਏ, ਹਲਕਾ ਰਾਮਪੁਰਾ ਤੇ ਹਲਕਾ ਮੌੜ, ਤਾਂ ਇੱਥੋਂ ਵੀ ਜਿਹੜੇ ਉਮੀਦਵਾਰ ਦਿਖਾਈ ਦੇ ਰਹੇ ਨੇ, ਜਿਹੜੇ ਮਿਹਨਤ ਕਰ ਰਹੇ ਨੇ, ਤਾਂ ਹੁਣ ਕੁਝ ਕੁ ਦੀ ਤਾਂ ਪਤਾ ਲੱਗ ਰਿਹਾ ਕਿ ਮਿਹਨਤ ਹੈ ਹੀ ਨਹੀਂ, ਉਹ ਬੀਜੇਪੀ ਦਾ ਉਨਾ ਪ੍ਰਚਾਰ ਕਰ ਹੀ ਨਹੀਂ ਰਹੇ ਜਿੰਨਾ ਕਰਨਾ ਚਾਹੀਦਾ। ਜਾਂ ਜੇਕਰ ਬੀਜੇਪੀ ਦੀਆਂ ਜਿਹੜੀਆਂ ਸ਼ਰਤਾਂ ਜਿਹੜੇ ਪੰਜਾਬ ਦੇ ਲਈ ਬਹੁਤ ਫਾਇਦੇਮੰਦ ਹੋਣ ਵਾਲੀਆਂ ਨੇ, ਜਾਂ ਬੀਜੇਪੀ ਦਾ ਅਸਲ ਕੰਮ ਕੀ ਹੈ, ਬੀਜੇਪੀ ਕੀ ਕੁਛ ਜਿਹੜੀ ਪੰਜਾਬ ਨੂੰ ਦੇ ਸਕਦੀ ਹੈ ਦੇਣ, ਉਹ ਮਤਲਬ ਉਸ ਪੱਧਰ ਤੱਕ ਦੇਖਦੇ ਹਾਂ ਕਿ ਜਿਹੜਾ ਨਹੀਂ ਪ੍ਰਚਾਰ ਕੀਤਾ ਜਾ ਰਿਹਾ। ਜੇਕਰ ਗੱਲ ਕਰ ਲਈਏ ਹਲਕਾ ਰਾਮਪੁਰਾ, ਹਲਕਾ ਮੌੜ ਤੋਂ ਕੌਣ ਜਿਹੜਾ ਬੀਜੇਪੀ ਦੀ ਟਿਕਟ ਆ ਕਿਹਦੀ ਝੋਲੀ ਵਿੱਚ ਪੈ ਸਕਦੀ ਹੈ? ਜੇਕਰ ਗੱਲ ਕਰ ਲਈਏ ਤਾਂ ਰਾਮਪੁਰਾ ਤੋਂ ਵੀ ਹੈਗੇ ਨੇ ਮੱਖਣ ਜਿੰਦਲ ਨੇ ਔਰ gurpreetsinghmaluka ਨੇ, ਉਹਨਾਂ ਦੀ ਧਰਮ ਪਤਨੀ parampalkaurmaluka ਨੇ। ਮੌੜ ਤੋਂ ਜੇਕਰ ਗੱਲ ਕਰ ਲਈਏ ਤਾਂ diyalsinghsodhi ਨੇ ਜਿਹੜੇ ਕੰਮ ਕਰ ਰਹੇ ਨੇ ਰਾਮਪੁਰਾ ਤੋਂ। ਹਲਕੇ ਮੌੜ ਤੋਂ ਇੱਕ ਹੋਰ ਗੱਲ ਕਰ ਲਈਏ ਤਾਂ jagdeepnakai ਨੇ। ਕਿ ਪੰਜ ਛੇ ਨਾਮ ਤਕਰੀਬਨ ਹੈਗੇ ਨੇ, ਪਰ ਟਿਕਟ ਆ ਜਿਹੜੀ ਬੀਜੇਪੀ ਦੀ ਕਿਸ ਦੀ ਝੋਲੀ ਵਿੱਚ ਪਊਗੀ ਜਾ ਕੇ? ਹਲਕਾ ਰਾਮਪੁਰਾ ਤੋਂ ਬੀਜੇਪੀ ਦਾ ਕਿਹੜਾ ਉਮੀਦਵਾਰ ਹੋ ਸਕਦਾ ਬੀਜੇਪੀ ਵੱਲੋਂ, ਔਰ ਜੇਕਰ ਹਲਕਾ ਮੌੜ ਦੀ ਗੱਲ ਕਰ ਲਈਏ ਤਾਂ ਉੱਥੋਂ ਬੀਜੇਪੀ ਦਾ ਕਿਹੜਾ ਉਮੀਦਵਾਰ ਹੋ ਸਕਦਾ? ਪੰਜ ਛੇ ਨਾਮ ਸਾਹਮਣੇ ਆ ਰਹੇ ਨੇ, ਪਰ ਜੇਕਰ ਪ੍ਰਚਾਰ ਦੀ ਗੱਲ ਕਰ ਲਈਏ ਤਾਂ ਬੀਜੇਪੀ ਦਾ ਪ੍ਰਚਾਰ ਜਿਹੜੇ ਬੀਜੇਪੀ ਫਾਇਦੇ ਦੇ ਸਕਦੀ ਹੈ ਪੰਜਾਬ ਨੂੰ, ਉਸ ਪੱਧਰ ਤੱਕ ਪ੍ਰਚਾਰ ਨਹੀਂ ਹੋ ਰਿਹਾ। ਜੇ ਪ੍ਰਚਾਰ ਹੋਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਉਹਨੂੰ ਰੋਕਣ ਦੀਆਂ ਵੀ ਜਿਹੜੀਆਂ ਚਾਲਾਂ ਚੱਲਣ ਲੱਗ ਜਾਂਦੇ ਨੇ। ਪਰ ਜੇਕਰ ਪੰਜਾਬ ਦੇ ਵਿੱਚ ਜਿਵੇਂ ਸਰਦਾਰ ਮਲੂਕਾ, ਸਿਕੰਦਰ ਸਿੰਘ ਮਲੂਕਾ ਨੇ ਵੀ ਕਿਹਾ ਹੈ ਕਿ ਸਾਡਾ ਜੇਕਰ ਗੱਠਜੋੜ ਹੋ ਸਕਦਾ ਤਾਂ ਸਿਰਫ ਬੀਜੇਪੀ ਦੇ ਨਾਲ ਹੀ ਗੱਠਜੋੜ ਹੋ ਸਕਦਾ, ਹੋਰ ਕਿਸੇ ਅਦਰ ਪਾਰਟੀ ਦੇ ਨਾਲ ਸਾਡਾ ਗੱਠਜੋੜ ਆ ਜਿਹੜਾ ਨਹੀਂ ਹੋ ਸਕਦਾ। ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਆਉਂਦੀ ਵੀ ਨਹੀਂ, ਇਹ ਤਾਂ ਕਲੀਅਰ ਕਰ ਹੀ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ 27 ਵਿਧਾਨ ਸਭਾ ਚੋਣਾਂ ਨਹੀਂ ਜਿੱਤਦੀ। ਕਾਂਗਰਸ ਦੇ ਵੀ ਜਿਹੜੇ ਆਪਸੀ ਲੀਡਰ ਨੇ, ਉਹਨਾਂ ਦੇ ਮਤਭੇਦ ਜਿਹੜੇ ਆਪਸ ਦੇ ਵਿੱਚੋਂ ਲੜਦੇ ਰਹਿੰਦੇ ਨੇ, ਹਾਲਾਂਕਿ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਨੇ, ਸਹਿਯੋਗ ਦੇ ਵਿੱਚ ਨੇ, ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਾਂਗਰਸ ਦੀ ਸਥਿਤੀ ਅੱਜ ਦੀ ਜੇਕਰ ਸਮੇਂ ਦੀ ਗੱਲ ਕਰ ਲਈਏ ਮੌਜੂਦਾ ਦੀ, ਤਾਂ ਬਾਹਲੀ ਚੰਗੀ ਨਹੀਂ ਚੱਲ ਰਹੀ। ਉਹਨਾਂ ਦੀ ਲੀਡਰਾਂ ਦੀ ਆਪਸ ਦੇ ਵਿੱਚ ਆਨਾ ਤਾਣੀ ਕਿਤੇ ਨਾ ਕਿਤੇ ਕਾਂਗਰਸ ਨੂੰ 27 ਦੇ ਵਿੱਚ ਉਹਦਾ ਮਾੜਾ ਅਸਰ ਦਿਖ ਸਕਦਾ। ਹੁਣ ਸਰਕਾਰ ਰਹਿ ਜਾਂਦੀ ਹੈ ਅਕਾਲੀ ਦਲ ਦੀ, ਕਿ ਬਣਨੀ ਆ ਜਾਂ ਨਹੀਂ ਬਣਨੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਹੁਣ ਸਾਡੀ ਹੀ ਸਰਕਾਰ ਜਿਹੜੀ ਰਹਿ ਗਈ ਹੈ ਕਿ ਜਿਹੜੀ ਹੁਣ ਸੱਤਾ ਦੇ ਵਿੱਚ ਅੱਗੇ 27 ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਆ ਸਕਦੀ ਹੈ, ਗੱਠਜੋੜ ਸਾਡਾ ਬੀਜੇਪੀ ਨਾਲ ਹੋ ਸਕਦਾ। ਕਿ ਬਹੁਤ ਸਾਰੇ ਜਿਹੜੇ ਲੀਡਰ ਨੇ, ਕਾਂਗਰਸ ਦੀ ਲੀਡਰਾਂ ਦੀ ਗੱਲ ਕਰ ਲਈਏ, ਆਗੂ ਵਰਕਰਾਂ ਦੀ ਗੱਲ ਕਰ ਲਈਏ, ਚਾਹੇ ਆਮ ਆਦਮੀ ਪਾਰਟੀ ਦੇ ਆਗੂ ਲੀਡਰਾਂ ਦੀ ਗੱਲ ਕਰ ਲਈਏ, ਕਿ ਉਹ ਆਉਣ ਵਾਲੇ ਸਮੇਂ ਤੱਕ ਜਾਂ ਤਾਂ ਅਕਾਲੀ ਦਲ 'ਚ ਵਾਪਸੀ ਕਰਨਗੇ ਜਾਂ ਬੀਜੇਪੀ ਵਿੱਚ ਵਾਪਸੀ ਕਰਨਗੇ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ। ਇਸ ਨੂੰ ਵੀ ਦੇਖ ਕੇ ਲੱਗਦਾ ਕਿ ਸ਼ਾਇਦ ਹੋ ਸਕਦਾ ਇੱਦਾਂ ਦਾ ਕੰਮ, ਕਿਉਂਕਿ ਅੱਕੇ ਹੋਏ ਨੇ ਲੀਡਰ ਆਮ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਤੱਕ ਦੀ ਜਿਹੜੀ ਚੱਲ ਰਹੀ ਹੈ ਕਾਰਵਾਈ ਸਾਰੀ, ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਖੜ੍ਹਾ ਕੀਤਾ, ਮਿਹਨਤ ਕਰ ਰਹੇ ਲਗਾਤਾਰ ਕਿ ਸਰਕਾਰ ਸਾਡੀ ਆਊਗੀ ਤਾਂ ਅਸੀਂ ਨਸ਼ਾ ਵੀ ਖਤਮ ਕਰ ਦਾਂਗੇ, ਪੰਜਾਬ ਤੋਂ ਕਰਜ਼ਾ ਵੀ ਲਾਹ ਦਾਂਗੇ, ਇਹ ਸਾਰੀ ਸਰਕਾਰਾਂ ਕਹਿੰਦੀਆਂ ਆਉਂਦੀਆਂ ਨੇ। ਪਰ ਬੀਜੇਪੀ ਦੀ ਗੱਲ ਕਰ ਲਈਏ ਤਾਂ ਹਲਕਾ ਰਾਮਪੁਰਾ ਤੇ ਮੌੜ ਤੋਂ ਕਿਹੜਾ ਉਮੀਦਵਾਰ ਹੋ ਸਕਦਾ, ਕਿਸ ਦੀ ਝੋਲੀ ਵਿੱਚ ਜਿਹੜੀ ਬੀਜੇਪੀ ਦੀ ਟਿਕਟ ਪੈ ਸਕਦੀ ਹੈ?